ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਗੁਰਦਾਸਪੁਰ ਦੇ ਵਿੱਚ ਚਾਰੋਂ ਪਾਸੇ ਪਾਣੀ ਹੀ ਪਾਣੀ। ਦੁਕਾਨਾਂ ਦੇ ਅੰਦਰ ਵੀ ਪਾਣੀ ਗਿਆ ਤੇ ਦੁਕਾਨਦਾਰਾਂ ਨੇ ਪੱਤਰਕਾਰਾਂ ਨੂੰ ਸੁਣਾਇਆ ਆਪਣਾ ਹਾਲ। ਗੁਰਦਾਸਪੁਰ ਦੇ ਵਿੱਚ ਬਾਰਿਸ਼ ਦੇ ਨਾਲ ਤਕਰੀਬਨ 1.5 ਘੰਟੇ ਦੀ ਤੇਜ਼ ਬਰਸਾਤ ਹੋਣ ਨਾਲ ਗੁਰਦਾਸਪੁਰ ਵਿੱਚ ਚਾਰੋਂ ਪਾਸੇ ਪਾਣੀ ਹੀ ਪਾਣੀ ਹੋ ਗਿਆ। ਕਈ ਇਲਾਕਿਆਂ ਵਿੱਚ ਪਾਣੀ ਭਰਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਹਨ। ਹੌਲੀ ਹੌਲੀ ਹੋ ਰਹੀ ਨਿਕਾਸੀ ਕਾਰਨ ਬਾਰਿਸ਼ ਤੋਂ ਬਹੁਤ ਬਾਅਦ ਵੀ ਕਈ ਘੰਟੇ ਗਲੀਆਂ ਸੜਕਾਂ ਤੇ ਪਾਣੀ ਖੜ੍ਹਾ ਦੇਖਿਆ ਗਿਆ। ਪਾਣੀ ਭਰਨ ਦੇ ਨਾਲ ਬਾਜ਼ਾਰਾਂ ਦੀ ਹਾਲਤ ਇਹ ਸੀ ਕਿ ਸ਼ਹਿਰ ਦੇ ਸਾਰੇ ਮੁੱਖ ਇਲਾਕਿਆਂ ਤੇ ਬਾਜ਼ਾਰਾਂ ਦੇ ਵਿੱਚ ਸੜਕਾਂ ਵਿੱਚ ਪਾਣੀ ਭਰ ਗਿਆ। ਉੱਥੇ ਸਦਰ ਬਾਜ਼ਾਰ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਸ਼ਹਿਰ ਵਿੱਚ ਹਲਕੀ ਬਾਰਿਸ਼ ਹੋਣ ਦੇ ਬਾਅਦ ਵੀ ਸਦਰ ਬਾਜ਼ਾਰ ਪਾਣੀ ਨਾਲ ਭਰ ਜਾਂਦਾ ਹੈ, ਕਿਉਂਕਿ ਨਿਕਾਸੀ ਠੀਕ ਢੰਗ ਨਾਲ ਪ੍ਰਬੰਧ ਨਹੀਂ ਹੈ। ਅੱਗੋਂ ਨਾਲੇ ਉੱਚੇ ਹੋਣ ਕਾਰਨ ਬੈਕ ਪਾਣੀ ਮਾਰਦਾ ਹੈ। 2 ਤੋਂ 3 ਫੁੱਟ ਦੇ ਕਰੀਬ ਪਾਣੀ ਬਾਜ਼ਾਰਾਂ ਦੇ ਵਿੱਚ ਭਰ ਜਾਂਦਾ, ਜਿਸ ਨਾਲ ਲੋਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਆਉਣ ਜਾਣ ਵਾਲੇ ਰਾਹਗੀਰਾਂ ਨੂੰ ਵੀ ਮੁਸ਼ਕਲ ਬਹੁਤ ਆਉਂਦੀ ਹੈ। ਕੁਝ ਤਾਂ ਗੱਡੀਆਂ ਪਾਣੀ ਦੇ ਵਿੱਚ ਬੰਦ ਹੋ ਜਾਂਦੀਆਂ ਹਨ ਅਤੇ ਭਾਰੀ ਪਰੇਸ਼ਾਨੀ ਹੁੰਦੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਗੁਰਦਾਸਪੁਰ ਦੇ ਬਾਜ਼ਾਰਾਂ ਦਾ ਇਹ ਹਾਲ।
ਮਲਹੋਤਰਾ।
ਕੀ ਕਹਿਣਾ
ਮੈਂ ਸਦਰ ਬਾਜ਼ਾਰ ਦਾ ਵਾਸੀ ਹਾਂ, ਰਹਿਣ ਵਾਲਾ। ਇੱਥੇ ਕਾਫੀ ਦੇਰ ਤੋਂ ਪਾਣੀ ਹੈ ਨਾ, ਮਾਮੂਲੀ ਕੁ ਬਾਰਿਸ਼ ਹੁੰਦੀ ਹੈ, ਨਾਲ ਹੀ ਇਕੱਠਾ ਹੋ ਜਾਂਦਾ। ਸਾਡੀਆਂ ਕਈ ਸਕੂਟਰ, ਕੋਈ ਗੱਡੀਆਂ, ਉਹਨਾਂ ਵਿੱਚ ਤੱਕ ਚਲ ਜਾਂਦਾ ਪਾਣੀ। ਇਹ ਸਮੱਸਿਆ ਨਾ ਬੜੀ ਦੇਰ ਦੀ ਹੈ। ਅਸੀਂ ਤੇ ਗੌਰਮੈਂਟ ਨੂੰ ਕਹਿ ਕਹਿ ਕੇ ਵੀ ਥੱਕ ਗਏ ਹਾਂ। ਇਹਦਾ ਕੋਈ ਹੱਲ ਕੱਢਣਾ ਚਾਹੀਦਾ ਉਹਨਾਂ ਨੂੰ, ਗੌਰਮੈਂਟ ਨੂੰ। ਇਹਦੇ ਵਿੱਚ ਇਹ ਗੱਲ ਹੈ, ਇੱਥੇ ਜਿਵੇਂ ਹੈਗਾ ਬਿਮਾਰੀ ਦਾ ਘਰ ਹੈ, ਇੰਨਾ ਪਾਣੀ ਇਕੱਠਾ ਹੋ ਜਾਂਦਾ ਨਾਲਿਆਂ 'ਚ। ਇਹ ਵੀ ਇਹਨਾਂ ਦਾ ਮਸਲਾ ਹੋਣਾ ਚਾਹੀਦਾ ਵੀ ਨਾਲਾ ਸਾਫ਼ ਹੋਣੇ ਚਾਹੀਦੇ ਇਹ। ਪਰ ਇੱਥੇ ਨਾ ਕੋਈ ਰੂਈ ਪਈ ਦੇ ਕੰਨਾਂ 'ਚ ਸਭ ਦੇ। ਇੱਥੇ ਬਸ ਪੈਸੇ ਚਾਹੀਦੇ, ਹੋਰ ਕੁਛ ਨਹੀਂ ਚਾਹੀਦਾ। ਪਬਲਿਕ ਜਾਂਦੀ ਜਾਂਦੀ ਰਵੇ, ਕੋਈ ਗੱਲ ਹੀ ਨਹੀਂ।
ਕੀ ਪਰਮਾਨੈਂਟ ਹੱਲ ਕੀ ਲੱਗਦਾ ਇਹਦਾ, ਇਸ ਸਮੱਸਿਆ ਦਾ?
ਪਰਮਾਨੈਂਟ ਇਹ ਹੱਲ ਹੈ, ਉਹ ਇਹ ਹੋਵੇ ਵੀ ਥੋੜ੍ਹੀ ਕੁ ਸੜਕ ਦੀ ਉਚਾਈ ਹੋ ਜਾਵੇ ਮਾਮੂਲੀ ਕੁ, ਘਰਾਂ 'ਚ ਨਾ ਜਾਵੇ ਪਾਣੀ, ਜਿਹੜਾ ਬਿਲਕੁਲ ਨਿਕਾਸੀ ਜਾਵੇ, ਰਿੜ੍ਹਦਾ ਜਾਵੇ ਪਾਣੀ ਦੂਜੀ ਸੜਕ ਵੱਲ।
ਪਰ ਹੱਲ ਕੀ ਹੈ ਇਹਦਾ?
ਦੇਖੋ ਜੀ, ਸਦਰ ਬਾਜ਼ਾਰ ਦੇ ਵਿੱਚ ਕਾਫੀ ਪੁਰਾਣੀ ਸਮੱਸਿਆ ਹੈ ਪਾਣੀ ਦੀ। ਅੱਜ ਤੋਂ ਕਰੀਬਨ ਅਸੀਂ 20-25 ਸਾਲ ਦੇਖ ਰਹੇ ਹਾਂ ਕਿ ਇਸ ਬਾਜ਼ਾਰ ਦੇ ਵਿੱਚ ਪਾਣੀ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਹੋ ਰਿਹਾ। ਠੀਕ ਹੈ, ਅੱਜ ਦੀ ਬਾਰਿਸ਼ ਦਾ ਇਹ ਹਾਲ ਸੀ ਕਿ 10 ਕੁ ਵਜੇ ਸਵੇਰੇ ਬਾਰਿਸ਼ ਸ਼ੁਰੂ ਹੋਈ ਹੈ, ਜਿਹਦੇ ਕਾਫੀ ਤੇਜ਼ ਬਾਰਿਸ਼ ਹੋਣ ਕਰਕੇ ਪਾਣੀ ਦਾ ਬਹੁਤ ਜ਼ਿਆਦਾ ਜਮਾਵ ਹੋ ਗਿਆ ਇੱਥੇ। ਠੀਕ ਹੈ, ਸਮੱਸਿਆ ਸਭ ਨਾਲੋਂ ਵੱਡੀ ਹੈ ਕਿ ਪਾਣੀ ਦੀ ਸਮੱਸਿਆ ਤੇ ਹੈ। ਜਿਸ ਦੌਰਾਨ ਪਾਣੀ ਇੱਥੇ ਖੜਾ ਹੁੰਦਾ ਹੈ, ਜਦੋਂ ਫੋਰ ਵੀਲਰ ਲੰਘਦੇ ਨੇ ਤੇ ਸਾਰਾ ਪਾਣੀ ਜਿਹੜਾ ਛਲੱਕੇ ਦੇ ਨਾਲ ਲੋਕਾਂ ਦੀਆਂ ਦੁਕਾਨਾਂ ਦੇ ਅੰਦਰ ਜਾਂਦਾ, ਜਿਹਦੇ ਕਰਕੇ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਹੈ। ਅਸੀਂ ਕਾਫੀ ਜ਼ਿਆਦਾ ਰਿਕੁਐਸਟ ਵੀ ਕਰਨੇ ਜਿਹੜੇ ਫੋਰ ਵੀਲਰ ਨਿਕਲਦੇ ਆ ਕਿ ਤੁਸੀਂ ਬਾਹਰੋਂ ਦੀ ਚਲੇ ਜਾਓ ਤਾਂ ਕਿ ਇਹ ਪਾਣੀ ਜਿਹੜਾ ਅੰਦਰ ਨਾ ਦੁਕਾਨਾਂ 'ਚ ਆਏ, ਲੇਕਿਨ ਕੋਈ ਵੀ ਇਸ ਵੱਲ ਧਿਆਨ ਨਹੀਂ ਦਿੰਦਾ। ਮੈਂ ਪ੍ਰਸ਼ਾਸਨ ਵੱਲੋਂ ਬੇਨਤੀ ਕਰਨਾ ਕਿ ਜਦੋਂ ਵੀ ਬਾਰਿਸ਼ 'ਚ ਇੱਥੇ ਪਾਣੀ ਜਮ੍ਹਾਂ ਹੁੰਦਾ ਤੇ ਇੱਥੇ ਬੈਰੀਕੇਡਸ ਲਗਾ ਦਿੱਤੇ ਜਾਣ ਤਾਂ ਕਿ ਜਿਹੜਾ ਟੂ ਵੀਲਰ ਵਗੈਰਾ ਆ ਸਕਣ, ਫੋਰ ਵੀਲਰ ਜਾਂ ਕੁਝ ਜਿਹੜੇ ਹੈਵੀ ਵਹੀਕਲਸ ਹੈ ਉਹ ਉੱਥੇ ਨਾ ਆਉਣ। ਬਾਕੀ ਪਾਣੀ ਦਾ ਕੋਈ ਪਰਮਾਨੈਂਟ ਪ੍ਰਬੰਧ ਕੀਤਾ ਜਾਏ ਤਾਂ ਕਿ ਇੱਥੇ ਬਾਜ਼ਾਰ ਦੇ ਵਿੱਚ ਆਵਾਜਾਈ ਬਣੀ ਰਹੇ।
ਹਾਂਜੀ।
ਕੀ ਕਹਿਣਾ ਚਾਹੋਗੇ ਬਾਜ਼ਾਰ ਦੀ ਸਮੱਸਿਆ ਬਾਰੇ? ਕਿੰਨਾ ਕਿੰਨਾ ਪਾਣੀ ਖੜਾ ਹੋ ਜਾਂਦਾ ਇੱਥੇ?
ਪਾਣੀ ਇੱਥੇ ਸਰ 3, 3.5 ਫੁੱਟ ਤੋਂ ਉੱਤੇ ਹੀ ਹੁੰਦਾ। ਠੀਕ ਹੈ, ਸਾਡੀਆਂ ਇਹ ਦੁਕਾਨਾਂ ਜਿਹੜੀਆਂ ਨੇ, ਇੰਨੀ ਉਚਾਈ ਕਰਨ ਦੇ ਬਾਵਜੂਦ ਵੀ ਅੰਦਰ ਪਾਣੀ ਫਿਰੇ ਕਰਦਾ ਸੀ ਸਾਡੇ। ਤੇ ਇਹੋ ਹੀ ਮੰਗ ਅਸੀਂ ਕਰਨੇ ਆ ਵੀ ਚਾਹੇ ਸੜਕ ਉੱਚੀ ਹੋਏ ਤੇ ਚਾਹੇ ਅੱਗੋਂ ਸੜਕ ਜਿਹੜੀ ਰੋਡ ਆ ਉਹ ਡਾਊਨ ਹੋ ਜਾਏ, ਵੀ ਜਿਹੜਾ ਪਾਣੀ ਸਿੱਧਾ ਕਮੇਟੀ ਘਰ ਨੂੰ ਨਿਕਲ ਜਾਏ।
ਕੀ ਕਾਰਨ ਲੱਗਦਾ ਹੈ ਵੀ ਨਿਕਾਸੀ ਕਿਉਂ ਨਹੀਂ ਹੈ?
ਨਿਕਾਸੀ ਹੈ ਨਹੀਂ ਜਾਂ ਤੇ ਇਹ ਮੱਠੀਆਂ ਵਾਲੀਆਂ ਦੁਕਾਨਾਂ ਦੇ ਲਾਗੇ ਸਾਰੇ ਇਹ ਜਾਮ ਪਏ ਨੇ, ਬਲਾਕੇਜ ਹੈ ਕੋਈ। ਅੱਜ ਅਸੀਂ ਇਹ ਦੇਖਿਆ ਵੀ ਬੋਰੀਆਂ ਪਰਾਲੀ ਦੀਆਂ ਰੁੜਦੀਆਂ ਆਈਆਂ ਇਹ ਬਾਟਾ ਚੌਂਕ ਚੋਂ। ਉਹ ਜਿਸਲੇ ਉਹਨਾਂ ਨੇ ਗੰਦ ਮੰਦ ਇਕੱਠਾ ਕੀਤਾ ਹੁੰਦਾ, ਜਿਸਲੇ ਬਾਰਿਸ਼ ਹੁੰਦੀ ਆ, ਉਹ ਬਜਾਏ ਕਿਸੇ ਨੂੰ 10, 20, 100 ਰੁਪਇਆ ਦੇਣ ਦੀ ਬਜਾਏ ਉਹ ਰੋੜ੍ਹ ਦਿੰਦੇ ਨੇ ਤੇ ਉੱਥੇ ਰੁੜਦੀਆਂ ਆਈਆਂ, ਉਹੀ ਡੱਕੇ ਲੱਗਦੇ ਨੇ।
ਮਤਲਬ ਦੁਕਾਨਦਾਰਾਂ ਦਾ ਪਾਇਆ ਗੰਦ ਵੀ ਇੱਕ ਵੱਡਾ ਕਾਰਨ ਹੈ।
ਹਾਂਜੀ, ਬਹੁਤ
ਹੋਰ ਜ਼ਿਆਦਾ। ਇਹਦਾ ਪਰਮਾਨੈਂਟ ਹੱਲ ਕੀ ਸੋਚਦੇ ਹੋ, ਕੀ ਹੋਣਾ ਚਾਹੀਦਾ?
ਇੱਕ ਤੇ ਨਾਲਿਆਂ ਦੀ ਸਮੱਸਿਆ ਠੀਕ ਹੋ ਜਾਏ ਤੇ ਦੂਸਰਾ ਇਹ ਹੈ ਵੀ ਨਾਲਿਆਂ ਦੀ ਸਮੱਸਿਆ ਠੀਕ ਹੋ ਜਾਂਦੀ ਹੈ, ਪਾਣੀ ਆਟੋਮੈਟਿਕ ਹੌਲੀ ਹੌਲੀ ਚੱਲਦਾ ਰਹਿੰਦਾ। ਤੇ ਜੇ ਸਮੱਸਿਆ ਨਹੀਂ ਹੁੰਦੀ ਤੇ ਪਾਣੀ ਜਾਂਦਾ ਹੀ ਨਹੀਂ, ਉਹ ਇੱਥੇ ਹੀ ਘੁੰਮਦਾ ਰਹਿੰਦਾ ਹੈ।
ਇਹਦੇ ਬਾਰੇ ਕੋਈ ਸ਼ਿਕਾਇਤ ਨਗਰ ਕੌਂਸਲ ਨੂੰ ਜਾਂ ਪੋਲਿਟਿਕਸ ਦੇ ਜਿਹੜੇ ਨੁਮਾਇੰਦੇ ਹੈ ਉਹਨਾਂ ਨੂੰ ਕੀਤੀ?
ਨਹੀਂ, ਕਈ ਵਾਰੀ ਕੀਤੀ। ਕਮੇਟੀ ਘਰ ਅਸੀਂ ਬੜੀ ਵਾਰੀ ਆ ਗਏ ਨੇ ਇਕੱਠੇ ਹੋ ਕੇ ਬਾਜ਼ਾਰ ਵਾਲੇ ਵੀ। ਅੱਜ ਤੋਂ 10-20 ਸਾਲ ਪਹਿਲਾਂ ਵੀ ਜਾਂਦੇ ਰਹੇ ਆ ਵੀ ਇਹ ਸਮੱਸਿਆ ਹੱਲ ਕਰੋ, ਤੇ ਕਿਸੇ ਨੇ ਮਤਲਬ ਕਿ ਕੋਈ ਹੱਲ ਨਹੀਂ ਹੁੰਦਾ।